ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡਰੋਲੀ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਜਿਹੜਾ ਆਪਣਾ ਰੋਡ ਫਿਰੋਜ਼ਪੁਰ ਨੂੰ ਜਾਂਦਾ, ਤਲਵੰਡੀ ਭਾਈ ਨੂੰ ਜਾਂਦਾ, ਉਹਦੇ ਉੱਤੇ ਇਹ ਪਿੰਡ ਆਉਂਦਾ। ਪਿੰਡ ਦਾ ਨਾਮ ਡਰੋਲੀ ਭਾਈ ਤੇ ਬਾਈ ਦੇ ਘਰੋਂ ਜਿਹੜੇ ਤੇ ਵੀਡੀਓ ਬਣਾ ਰਹੇ ਆ, ਵੀਰ ਵਪਾਰ ਦਾ ਕੰਮ ਕਰਦਾ। ਇੱਥੇ ਮੱਝਾਂ ਤੇ ਨਾਲ ਗਾਵਾਂ ਵੀ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੋ ਨਗ ਦਿਖਾਉਣੇ ਆ, ਜਿਹਦੇ ਚ ਇੱਕ ਇਹ ਕ੍ਰਾਸ ਬਰੀਡ ਗਾਂ ਤਾਜੀ ਸੂਈ ਵੀ ਹੈ, ਦੁੱਧ ਕਿੰਨੇ ਤੇ ਚੱਲਦੀ ਹੈ ਬਾਈ ਦੱਸੂਗਾ। ਇਹਦਾ ਦੁੱਧ ਤੁਸੀਂ ਭਾਵੇਂ ਦੋ ਟਾਈਮ ਚੋ ਲਿਓ ਤੇ ਜਿਹੜੇ ਹਿਸਾਬ ਤੇ ਬੱਚਾ ਇਹ ਸੰਭਿਆ ਹੋਇਆ ਤੇ ਲੱਗਦਾ ਵੀ ਬੱਚਾ ਵੀ ਵੱਛੀ ਹੈ। ਇਹ ਤੋਂ ਇਲਾਵਾ ਇੱਕ ਮੱਝ ਬਾਈ ਕੋਲ ਵਿਕਰੀ ਵਾਲੀ ਹੈ ਦੱਸੋ, ਜਿਹੜੀ ਤੁਹਾਨੂੰ ਦਿਖਾਉਣੀ ਹੈ। ਇਹਦੇ ਬਾਰੇ ਵੀ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ। ਤਿਆਰ ਦੁੱਧ ਵਾਲੀ ਮੱਝ ਹੈ, ਜਿੰਨਾ ਦੁੱਧ ਬਾਈ ਦੱਸੂਗਾ, ਦੋ ਟਾਈਮ ਤਿੰਨ ਟਾਈਮ ਤੁਹਾਡਾ ਹੱਕ ਆ ਵੀ ਤੁਸੀਂ ਆ ਕੇ ਚੋਵੋ ਤੇ ਚੋ ਕੇ ਖਰੀਦੋ। ਸੋ ਨੰਬਰ ਸਕਰੀਨ ਉੱਤੇ ਚੱਲੂਗਾ। ਉਹ ਮੱਝ ਤੋਂ ਸ਼ੁਰੂਆਤ ਕਰਦੇ ਹਾਂ, ਗਾਂ ਤੋਂ ਬਾਅਦ ਚ ਦਿਖਾ ਦਿੰਦੇ ਹਾਂ। ਜੱਸੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੱਸੀ, ਅੱਜ ਦੋ ਨਗ ਦਿਖਾ ਰਹੇ ਆ ਬਾਈ।
ਹਾਂਜੀ ਬਾਈ।
ਮੱਝ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ 27 28 ਦਿਨ ਹੋ ਗਏ ਹੋਣਗੇ।
ਠੀਕ ਹੈ।
ਹਾਂਜੀ।
ਬੱਚਾ ਇਹਨੇ ਕੀ ਦਿੱਤਾ?
ਇਹਦੇ ਮਗਰ ਕੱਟੀ ਆ ਜੀ, ਉਹ ਖੜੀ ਪਿੱਛੇ।
ਬੱਚਾ ਅੱਛਾ, ਪਰਲੇ ਪਾਸੇ।
ਉਹ ਨਹੀਂ, ਉਹ ਖੜੀ। ਹਾਂਜੀ, ਉਧਰ ਖੜੀ।
ਗਾਂ ਦੇ ਮਗਰ ਹੈ।
ਹਾਂਜੀ, ਗਾਂ ਦੇ ਨਾਲ।
ਠੀਕ ਹੈ। ਅੱਛਾ ਬਾਈ, ਬੱਚਾ ਕੱਟੀ, 27 28 ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਹਾਜ਼ਰ ਆ?
ਦੁੱਧ ਬਾਈ ਕੰਡੇ ਵਾਲਾ 16 ਕਿਲੋ ਔਰ 15 ਕਿਲੋ ਕਹਿ ਕੇ ਦੇਵਾਂਗੇ ਆਪਾਂ।
15 ਕਿਲੋ ਦੋ ਟਾਈਮ ਤਿੰਨ ਟਾਈਮ ਚੋ ਲੇ ਬੰਦਾ।
ਚੋ ਕੇ ਬਈ ਤਸੱਲੀ ਕਰਕੇ ਲੈ ਜਾਵੇ ਆਪਦੀ।
ਕੀ ਡਿਮਾਂਡ ਰਹਿਣੀ ਜੱਸੀ ਬਾਈ?
ਇਹਦਾ ਬਾਈ 1,40,000 ਰੁਪਈਆ, ਆਪਾਂ ਪਹੁੰਚ ਕਰਾਂਗੇ ਪੰਜਾਬ ਦੇ ਵਿੱਚ ਵਿੱਚ।
ਪੰਜਾਬ 'ਚ ਜਿੱਥੇ ਮਰਜ਼ੀ ਬੰਦਾ ਬੈਠਾ ਹੋਵੇ, 1,40,000 ਚ ਪਹੁੰਚ ਹੋ ਜੂਗੀ।
140 ਚ ਕਰਾਂਗੇ ਹਾਂਜੀ।
ਖੋਲ ਦੇ ਬਾਈ। ਦੋਸਤੋ, ਦੁੱਧ 16 ਕਿਲੋ ਆ ਬਾਈ ਕਹਿੰਦਾ, ਪਰ 15 ਕਿਲੋ ਜਿਹੜਾ ਵੀ ਵੀਰ ਚੋਣਾ ਚਾਹੁੰਦਾ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਜਦੋਂ ਫੁੱਲ ਤਸੱਲੀ ਹੋ ਜਾਂਦੀ ਹੈ, ਕੰਡੇ ਤੋਲ ਵਾਲਾ ਦੁੱਧ ਤੁਹਾਨੂੰ ਦੱਸਿਆ ਤੇ ਫਿਰ ਤੁਸੀਂ ਲੈ ਜਾਓ। ਢਾਂਚਾ ਬਹੁਤ ਸੋਹਣਾ ਹੈ, ਹਵਾਨੇ ਤੇ ਨਾੜਾਂ ਕਾਫੀ ਚੰਗਾ ਤੇ ਪੂਰਾ ਫਿਟਿੰਗ ਵਾਲਾ ਹਵਾਨਾ ਹੈ, ਪੱਕੇ ਹਵਾਨੇ ਦੀ ਇਹ ਮੱਝ ਹੈ। ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਆ ਤੇ ਚਵਾਈ ਹਜੇ ਇਹਦੀ ਹੋਣ ਵਾਲੀ ਹੈ। ਬਾਕੀ ਜੋ ਸਟਰਕਚਰ ਹੈ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਓ। ਥਣ ਖਾਲੀ ਦਿਸਣਗੇ ਕਿਉਂਕਿ ਸਾਡੀ ਇਹ ਵੀਡੀਓ ਅੱਜ ਦੀ ਵੀ ਕੋਈ ਪਲੈਨਡ ਵੀਡੀਓ ਨਹੀਂ, ਇਹ ਨਹੀਂ ਵੀ ਆਪਾਂ ਟਾਈਮ ਬਾਈ ਨਾਲ ਰੱਖਿਆ ਸੀ ਵੀ ਅੱਜ ਵੀਡੀਓ ਬਣਾ ਲਾਂਗੇ। ਸਬੱਬ ਬਣਿਆ, ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਆ ਤੇ ਭਰੇ ਹਵਾਨੇ 'ਚ ਦਿਖਾ ਰਹੇ ਆ। ਜੱਸੀ ਬਾਈ, ਉਧਰ ਨੂੰ ਜਾਣ ਦਿਓ।
ਅੱਛਾ ਵੀਰੇ।
ਸੋ ਇਹਦੇ ਸਿੰਗਾਂ ਦੀ ਸ਼ੇਪ ਤੁਸੀਂ ਦੇਖ ਲਓ। 1,40,000 ਦੇ ਵਿੱਚ ਪੂਰੇ ਪੰਜਾਬ 'ਚ ਜਿੱਥੇ ਵੀ ਤੁਸੀਂ ਬੈਠੇ ਹੋ ਘਰ ਪਹੁੰਚ ਹੋ ਜੂਗੀ। ਕਿਰਾਇਆ ਹਿਸਾਬ ਲਾਉਣ ਦੀ ਨਹੀਂ ਲੋੜ ਪੈਣੀ, ਬਸ ਪਸ਼ੂ ਆ ਕੇ ਦੇਖੋ, ਇਹਨੂੰ ਚੋ ਲਓ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰ ਲਓ। ਬਾਕੀ ਸਟਰਕਚਰ ਤੁਹਾਡੇ ਸਾਹਮਣੇ, ਥੋੜੀ ਧੱਕ ਹਵਾਨੇ ਦੀ ਅੱਗੇ ਨੂੰ ਵੱਧ ਹੈ, ਇਹੀ ਮੱਝਾਂ ਦੁੱਧ ਕੱਢਦੀਆਂ ਹੁੰਦੀਆਂ ਜ਼ਿਆਦਾ ਅੱਗੇ ਨੂੰ। ਜੱਸੀ ਬਾਈ, ਥਣ ਦਾ ਸਾਈਜ਼ ਹੁਣ ਠੀਕ ਠੀਕ ਨਜ਼ਰ ਆਉਂਦਾ ਹੈ।
ਬਾਈ ਚੰਗਾ ਮੁੱਠੀ ਵਾਲਾ ਥਣ ਬਣ ਜਾਂਦਾ, ਚਵਾਈ ਇੱਕ ਨੰਬਰ ਆ ਬਾਈ।
ਠੀਕ ਹੈ, ਪਸਮਾ ਕੇ ਵਧੀਆ ਥਣ ਕੱਢੂ।
ਵਧੀਆ ਜੀ, ਮੈਂ ਚੋਣਾ ਕਿੱਡੇ ਕਿੱਡੇ ਆਪਣੇ ਹੱਥ ਤੇ ਬਾਹਰ ਹੀ ਜਾਂਦਾ ਹੱਥ ਤੋਂ।
ਠੀਕ, ਓਕੇ, ਲੈ ਚੱਲੀਂ ਬਾਈ ਅੰਦਰ ਨੂੰ। ਦੋਸਤੋ, ਇਹਦੀ ਕੱਟੀ ਵੀ ਤੁਹਾਨੂੰ ਦਿਖਾ ਦੂੰਗਾ। ਚੰਗੀ ਮੱਝ ਨਾਲ ਬੱਚਾ ਚੰਗਾ ਹੋਵੇ, ਕੱਟੀ ਹੋਵੇ ਤਾਂ ਵਾਧਾ ਹੁੰਦਾ ਹੈ। ਹਵਾਨੇ ਤੇ ਨਾੜਾਂ ਦੋਨੇ ਪਾਸੇ ਚੰਗੀਆਂ, ਹਵਾਨਾ ਫਿਟਿੰਗ ਵਾਲਾ ਉਹ ਮੈਂ ਪਹਿਲਾਂ ਹੀ ਦੱਸਿਆ। ਬਾਕੀ ਜੋ ਸਟਰਕਚਰ ਹੈ ਉਹ ਵੀਡੀਓ 'ਚ ਤੁਸੀਂ ਹੁਣ ਜੱਜਮੈਂਟ ਕਰੋ।
ਆ ਕੇ ਦੇਖੋ ਤੇ ਆਪਦੀ ਸਮਝ ਨਾਲ ਖਰੀਦ ਲਿਓ। 1,40,000 ਚ ਪੂਰੇ ਪੰਜਾਬ 'ਚ ਬਾਈ ਕਹਿੰਦਾ ਵੀ ਜਿੱਥੇ ਵੀ ਤੁਸੀਂ ਬੈਠੇ ਹੋ ਤੁਹਾਡੇ ਘਰ ਤੱਕ ਪਹੁੰਚ ਦੇ ਦੂੰਗਾ ਇਸੇ ਰੇਟ ਦੇ ਵਿੱਚ। ਬਾਕੀ ਮਾਣ ਤਾਣ ਇਹਦੇ ਚੋਂ ਕੀ ਹੋਊਗਾ ਜਾਂ ਹੋਰ ਰੇਟ ਦੇ ਵਿੱਚ ਫਰਕ ਪੈਂਦਾ ਜਾਂ ਨਹੀਂ ਪੈਂਦਾ, ਉਹ ਗੱਲਬਾਤ ਬਾਈ ਨਾਲ ਕਰ ਲਿਓ। ਅਗਾੜੀ ਸੋਹਣੀ ਹੈ, ਹਵਾਨੇ ਤੇ ਨਾੜਾਂ ਚੰਗੀਆਂ, ਥਣਾਂ 'ਚ ਕੋਈ ਜੋਸ਼ ਪਸਮਾ ਇਸ ਟਾਈਮ ਨਜ਼ਰ ਨਹੀਂ ਆ ਰਿਹਾ, ਕਿਉਂਕਿ ਮੈਂ ਜਿਵੇਂ ਪਹਿਲਾਂ ਦੱਸਿਆ ਕੋਈ ਪਲੈਨਿੰਗ ਨਾਲ ਵੀਡੀਓ ਨਹੀਂ ਬਣਾ ਰਹੇ, ਅਚਾਨਕ ਬਣਾ ਰਹੇ ਆ ਇਸ ਵੀਡੀਓ ਨੂੰ ਤੇ ਹਵਾਨਾ ਭਰਿਆ ਦੱਸਦਾ ਵੀ ਮੱਝ ਦੁੱਧ ਵਾਲੀ ਹੈ। ਸੋ ਇਹ ਪਹਿਲੇ ਨੰਬਰ ਤੇ ਮੱਝ, ਇਹ ਤੋਂ ਬਾਅਦ 'ਚ ਇੱਕ ਗਾਂ ਤੁਹਾਨੂੰ ਦਿਖਾਉਣੇ ਆ। ਗਾਂ ਤੋਂ ਪਹਿਲਾਂ ਮੱਝ ਦੀ ਕੱਟੀ ਤੁਹਾਨੂੰ ਦਿਖਾ ਦਿਆਂ। ਇਹ ਕੱਟੀ ਦੱਸੋ ਮੱਝ ਦੇ ਨਾਲ। ਜੱਸੀ ਬਾਈ, ਗਾਂ ਕਿੰਨਵਾਂ ਸੂਆ ਹੈ?
ਇਹ ਦੂਜਾ ਮੰਨ ਲਓ ਬਾਈ, ਤੀਜਾ ਪਤਾ ਲਈ ਆ।
ਬੱਚਾ ਵੱਛੀ ਨਾਲ?
ਵੱਛੀ ਆ ਜੀ, ਉਹ ਪੂਰਾ ਦੁੱਧ ਛੱਡ ਕੇ ਪਾਲੀ ਵੀ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਯਾਰ ਇਹਨੂੰ ਵੀ 25-26 ਦਿਨ ਤੋਂ ਜ਼ਿਆਦਾ ਹੀ ਹੋਣਗੇ ਬਾਈ, ਘੱਟ ਨਹੀਂ ਗਏ ਬਾਈ?
ਹੁਣ ਦੁੱਧ ਕਿੰਨਾ ਹੋਊਗਾ?
ਆਪਾਂ 20 ਕਿਲੋ ਤਾਂ ਕੰਡੇ ਤੇ ਲੱਗਦਾ, ਆਪਾਂ 18 ਕਿਲੋ ਕਹਿ ਕੇ ਦੇਵਾਂਗੇ।
ਰੇਟ ਬਾਈ?
ਰੇਟ 62,000 ਪੰਜਾਬ ਦੇ ਵਿੱਚ ਪਹੁੰਚ।
62,000 ਚ ਪੂਰੇ ਪੰਜਾਬ ਚ ਪਹੁੰਚ। ਤੇ ਕੱਲੀ ਗਾਂ ਨਾ ਮੰਨਿਓ, ਇਹਦੇ ਨਾਲ ਜਿਹੜਾ ਬੱਚਾ ਵੱਛੀ ਉਹਦੀ ਕਦਰ ਪਾਇਓ ਜੇ। ਬਾਈ ਵੱਛੀ ਠਾ ਦੀ ਪਹਿਲਾਂ ਜੱਸੀ, ਤੁਹਾਨੂੰ ਵੱਛੀ ਜ਼ਰੂਰ ਦਿਖਾਊਂਗਾ ਕਿਉਂਕਿ ਦੁੱਧ ਪਿਆ ਕੇ ਬਾਈ ਨੇ ਪਾਲੀ ਹੈ ਤੇ 25-26 ਦਿਨਾਂ ਦੀ ਹੋ ਗਈ ਹੈ।
ਨਾਲ ਫੀਡ ਚੱਲਦੀ ਬਾਈ ਇਹਨੂੰ।
ਠੀਕ ਹੈ, ਨਾਲ ਸਟਾਰਟਰ ਫੀਡ ਬਾਈ ਦੇ ਰਿਹਾ, ਪੂਰੀ ਪਲੀ ਹੋਈ ਵੱਛੀ ਹੈ। ਕੱਲੀ ਇਦਾਂ ਦੀ ਵੱਛੀ ਅਲੱਗ ਤੋਂ ਹੀ ਖਰੀਦੋ ਤਾਂ ਰੇਟ ਅੰਦਾਜ਼ਾ ਲਾ ਲਿਓ।
ਬਾਈ 10,000 ਦੀ ਵੱਛੀ ਆ, ਜਿਹਨੂੰ ਮਰਜ਼ੀ ਦੇ ਦੇਈਏ।
ਸਹੀ ਹੈ, ਤੋਰ,
ਆਹ ਟਾਈਮ ਬਹੁਤ ਤੇਜ਼ੀ ਚੱਲਦਾ, 10,000 ਦੀ ਵੱਛੀ ਆ, ਜਿਹਨੂੰ ਮਰਜ਼ੀ ਦੇ ਦਈਏ ਲਾ ਕੇ।
ਸਹੀ ਹੈ, ਸਹੀ ਹੈ, ਤੋਰੀ ਬਾਈ। ਸੋ 62,000 ਚ ਪੂਰੇ ਪੰਜਾਬ ਚ ਪਹੁੰਚ, ਦੁੱਧ 18 ਕਿਲੋ ਕੰਡੇ ਤੋਲ ਵਾਲਾ, ਦੁੱਧ ਵੱਧ ਹੈ ਪਰ ਬਾਈ ਕਹਿੰਦਾ ਵੀ 18 ਕਿਲੋ ਕਹਿ ਕੇ ਦੇਣੀ ਹੈ। ਇੱਥੇ ਚੋਲਿਓ, ਗਰਮੀ ਦੀ ਰੁੱਤ ਆ, ਤੁਹਾਡੇ ਕੋਲ ਕਿੰਨਾ ਦੇਊਗੀ ਉਹ ਤੁਹਾਡੀ ਸੇਵਾ ਹੈ। ਬਾਅਦ ਚ ਦੋਨੇ ਤਰ੍ਹਾਂ ਦਾ ਆਪਸ ਵਿੱਚ ਕਿਸੇ ਗੱਲੋਂ ਫਰਕ ਪਵੇ। ਥਣ ਸੋਹਣੇ ਆ, ਹੱਥੀਂ ਚੁਆਈ ਵਾਲੇ ਤੇ ਬਰੀਡ ਇਹਦੀ ਕ੍ਰਾਸ ਹੈ। ਗਰਮੀ ਇਹਨੇ ਬਹੁਤੀ ਮਨਾਉਣੀ ਨੀਗੀ, ਢਾਂਚਾ ਇਹਦਾ ਸੋਹਣਾ ਹੈ। ਸੋ ਇਹ ਗਾਂ ਦੋਸਤੋ ਦੇਖ ਸਕਦੇ ਹੋ ਤੁਸੀਂ, ਜਿਹਨੂੰ ਪਸੰਦ ਆਵੇ ਤਾਂ ਸੰਪਰਕ ਕਰ ਲਿਓ ਬਾਈ ਦੇ ਨਾਲ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ। ਹਵਾਨਾ ਪੂਰਾ ਵਧੀਆ ਦਿਸਦਾ ਵੈਸੇ, ਬਾਕੀ ਜਿੱਦਾਂ ਦਾ ਰੁੱਖ ਉਹ ਤੁਹਾਡੇ ਸਾਹਮਣੇ ਹੈ। ਗਰਮੀ ਦੀ ਰੁੱਤ 'ਚ ਚੰਗਾ ਦੁੱਧ ਪਾਈ ਜਾਊਗੀ। ਇਹ ਕਰਮ ਵਾਲੀ ਤੁਹਾਡੇ ਕੋਲ ਬਰੀਡਿੰਗ ਵਾਸਤੇ ਬਚ ਜਾਣੀ ਹੈ। ਗਾਂ ਨੂੰ ਭਾਵੇਂ ਤੁਸੀਂ ਤੋਕੜ ਕਰਕੇ ਵੇਚ ਲਿਓ ਜੇ, ਤੋਕੜ ਗੱਭਣ ਵੀ ਲਗਭਗ ਨੇੜ ਤੇੜ ਦਾ ਰੇਟ ਹੀ ਵਟਾ ਜੂਗੀ ਜੇ ਵੇਚਣੀ ਹੋਊਗੀ ਤਾਂ। ਦੁੱਧ ਚੋਵੋ ਤੇ ਗਰਮੀ ਗਰਮੀ ਤੁਸੀਂ ਦਹੀਂ ਲੱਸੀ ਇੱਥੋਂ ਪੀ ਸਕਦੇ ਹੋ। ਧੰਨਵਾਦ।